ਦੋਸਤੋ, ਅਸੀਂ ਹਰ ਰੋਜ਼ ਕਰਦੇ ਹਾਂ ਇਸ ਦੀ ਵਰਤੋਂ, ਪਰ ਕੀ ਤੁਸੀਂ ਜਾਣਦੇ ਹੋ ਕਿ ਸੇਫਟੀ ਪਿੰਨ ਦੀ ਖੋਜ ਕਿਸ ਨੇ ਕੀਤੀ ਸੀ? ਵੀਡੀਓ ਨੂੰ ਐਂਡ ਤੱਕ ਪੂਰਾ ਜ਼ਰੂਰ ਦੇਖਣਾ। ਦੋਸਤੋ, ਸੇਫਟੀ ਪਿੰਨ ਇੱਕ ਬਹੁਤ ਛੋਟੀ ਜਿਹੀ ਚੀਜ਼ ਹੈ, ਪਰ ਇੱਕ ਛੋਟੀ ਜਿਹੀ ਚੀਜ਼ ਤੁਹਾਡੇ ਕੱਪੜਿਆਂ ਲਈ ਬਹੁਤ ਹੀ ਮਾਇਨੇ ਰੱਖਦੀ ਹੈ। ਇਹ ਖਾਸ ਤੌਰ ਤੇ ਔਰਤਾਂ ਲਈ ਸਭ ਤੋਂ ਮਹੱਤਵਪੂਰਨ ਹੈ। ਕਈ ਵਾਰ ਤੁਸੀਂ ਸੁਣਿਆ ਹੋਵੇਗਾ ਕਿ ਔਰਤਾਂ ਸਾੜੀ ਪਹਿਨਣ ਵੇਲੇ ਇਸ ਦੀ ਵਰਤੋਂ ਕਰਦੀਆਂ ਹਨ। ਕਾਲਰ ਨੂੰ ਟਾਈਟ ਰੱਖਣ ਵਿੱਚ ਵੀ ਮਰਦ ਇਸ ਦੀ ਵਰਤੋਂ ਕਰਦੇ ਹਨ। ਹਾਲਾਂਕਿ ਪੁਰਸ਼ ਹੁਣ ਸੇਫਟੀ ਪਿੰਨ ਦੀ ਵਰਤੋਂ ਪਹਿਲਾਂ ਨਾਲੋਂ ਘੱਟ ਕਰਦੇ ਹਨ। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਘਰ ਵਿੱਚ ਰੋਜ਼ਾਨਾ ਵਰਤੀ ਜਾਂਦੀ ਇਸ ਚੀਜ਼ ਦੀ ਕਾਢ ਕਿਵੇਂ ਕੱਢੀ ਗਈ ਸੀ? ਕਿਸ ਨੇ ਸਭ ਤੋਂ ਪਹਿਲਾਂ ਇਸ ਦੀ ਲੋੜ ਨੂੰ ਸਮਝਿਆ ਅਤੇ ਇਸ ਨੂੰ ਬਣਾਇਆ? ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸੇਫਟੀ ਪਿੰਨ ਦੀ ਹਿਸਟਰੀ ਨਾਲ ਜੁੜੀਆਂ ਸਾਰੀਆਂ ਗੱਲਾਂ ਦੱਸਾਂਗੇ। ਦੋਸਤੋ, ਪਹਿਲਾਂ ਗੱਲ ਕਰਦੇ ਹਾਂ ਸੇਫਟੀ ਪਿੰਨ ਦੀ ਖੋਜ ਕਿਸ ਨੇ ਕੀਤੀ ਸੀ। ਅਠਾਰਾਂ ਸੌ ਉਣੰਜਾ ਵਿੱਚ ਇੱਕ ਅਮਰੀਕੀ ਵਿਅਕਤੀ ਦੇ ਸਿਰ ਬਹੁਤ ਸਾਰੇ ਲੋਕਾਂ ਦਾ ਕਰਜ਼ਾ ਸੀ, ਜਿਸ ਨੂੰ ਚੁਕਾਉਣ ਲਈ ਉਹ ਨਿੱਤ ਨਵੀਆਂ ਕਾਢਾਂ ਕੱਢਦਾ ਸੀ। ਇਸ ਅਮਰੀਕੀ ਵਿਅਕਤੀ ਦਾ ਨਾਮ ਵਾਲਟਰ ਹੰਟ ਸੀ। ਵਾਲਟਰ ਹੰਟ ਨੇ ਅਠਾਰਾਂ ਸੌ ਉਣੰਜਾ ਵਿੱਚ ਸੇਫਟੀ ਪਿੰਨ ਦੀ ਖੋਜ ਕੀਤੀ ਸੀ ਅਤੇ ਬਾਅਦ ਵਿੱਚ ਇਸ ਨੂੰ ਪੇਟੈਂਟ ਕੀਤਾ। ਪੇਟੈਂਟ ਲੈਣ ਤੋਂ ਬਾਅਦ ਜਦੋਂ ਉਸ ਨੇ ਇਸ ਨੂੰ ਵੇਚਿਆ ਤਾਂ ਉਸ ਨੂੰ ਬਦਲੇ ਵਿੱਚ ਚਾਰ ਸੌ ਡਾਲਰ ਮਿਲੇ। ਹੁਣ ਗੱਲ ਕਰਦੇ ਹਾਂ ਕਿ ਸੇਫਟੀ ਪਿੰਨ ਦੀ ਖੋਜ ਕਿਉਂ ਹੋਈ। ਇਸ ਬਾਰੇ ਕਈ ਤਰ੍ਹਾਂ ਦੀਆਂ ਕਹਾਣੀਆਂ ਹਨ। ਹਾਲਾਂਕਿ ਜਿਸ ਬਾਰੇ ਸਭ ਤੋਂ ਵੱਧ ਚਰਚਾ ਕੀਤੀ ਜਾਂਦੀ ਹੈ, ਉਹ ਹੈ ਵਾਲਟਰ ਹੰਟ ਦੀ ਪਤਨੀ ਨਾਲ ਸੰਬੰਧਿਤ ਹੈ। ਦਰਅਸਲ ਇੱਕ ਦਿਨ ਹੰਟ ਦੀ ਪਤਨੀ ਕਿਸੇ ਕੰਮ ਲਈ ਬਾਜ਼ਾਰ ਜਾ ਰਹੀ ਸੀ ਅਤੇ ਇਸ ਦੌਰਾਨ ਉਸ ਦੀ ਡਰੈਸ ਦਾ ਬਟਨ ਟੁੱਟ ਗਿਆ। ਇਸ ਤੋਂ ਬਾਅਦ ਜਦੋਂ ਵਾਲਟਰ ਹੰਟ ਨੂੰ ਕੁਝ ਸਮਝ ਨਾ ਆਇਆ ਤਾਂ ਉਸਨੇ ਤਾਰ ਦੇ ਟੁਕੜੇ ਤੋਂ ਪਿੰਨ ਵਰਗੀ ਚੀਜ਼ ਬਣਾ ਕੇ ਬਟਨ ਦੀ ਥਾਂ ਤੇ ਲਗਾ ਦਿੱਤੀ। ਵਾਲਟਰ ਹੰਟ ਦੇ ਦਿਮਾਗ 'ਚ ਪਹਿਲੀ ਵਾਰ ਸੇਫਟੀ ਪਿੰਨ ਦਾ ਵਿਚਾਰ ਇਸੇ ਤਰ੍ਹਾਂ ਆਇਆ ਸੀ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਸੇਫਟੀ ਪਿੰਨ ਦਾ ਇਹ ਨਾਂ ਕਿਵੇਂ ਪਿਆ। ਜਦੋਂ ਵਾਲਟਰ ਹੰਟ ਨੇ ਇਸ ਦੀ ਕਾਢ ਕੱਢੀ ਤਾਂ ਲੋਕ ਇਸ ਨੂੰ ਡਰੈਸ ਪਿੰਨ ਕਹਿੰਦੇ ਸਨ। ਹਾਲਾਂਕਿ ਸ਼ੁਰੂ ਵਿੱਚ ਸੇਫਟੀ ਪਿੰਨ ਦਾ ਸਰੂਪ ਅੱਜ ਵਰਗਾ ਨਹੀਂ ਸੀ। ਬਾਅਦ ਵਿੱਚ ਜਦੋਂ ਵਾਲਟਰ ਹੰਟ ਨੇ ਇਸ ਨੂੰ ਇਸ ਤਰ੍ਹਾਂ ਬਣਾਇਆ ਕਿ ਇਸ ਨੂੰ ਲਗਾਉਣ ਵੇਲੇ ਹੱਥਾਂ ਨੂੰ ਸੱਟ ਨਾ ਲੱਗੇ ਅਤੇ ਇਸ ਕੱਪੜੇ ਨੂੰ ਵੀ ਚੰਗੀ ਤਰ੍ਹਾਂ ਸੈੱਟ ਕੀਤਾ ਜਾਵੇ, ਫਿਰ ਇਸ ਨੂੰ ਸੇਫਟੀ ਪਿੰਨ ਕਿਹਾ ਜਾਣ ਲੱਗਾ। ਕਿਉਂਕਿ ਜਦੋਂ ਤੱਕ ਇਸ ਦੀ ਖੋਜ ਨਹੀਂ ਹੋਈ ਸੀ, ਆਦਮੀ ਆਪਣੀ ਕਮੀਜ਼ ਦੇ ਕਾਲਰ ਨੂੰ ਖੜ੍ਹੇ ਰੱਖਣ ਲਈ ਪੁਆਇੰਟ ਪਿੰਨ ਦੀ ਵਰਤੋਂ ਕਰਦੇ ਸਨ। ਇਸ ਕਾਰਨ ਕਈ ਵਾਰ ਪਿੰਨ ਉਹਨਾਂ ਦੀ ਗਰਦਨ ਵਿੱਚ ਵੀ ਚੁੱਭਦਾ ਸੀ। ਪਰ ਜਦੋਂ ਤੋਂ ਸੇਫਟੀ ਪਿੰਨ ਆਇਆ, ਇਹ ਕਾਲਰਾਂ ਨੂੰ ਖੜ੍ਹਾ ਰੱਖਦਾ ਹੈ ਅਤੇ ਚੁੰਝ ਲੱਗਣ ਦਾ ਡਰ ਵੀ ਨਹੀਂ ਸੀ, ਜਿਸ ਕਾਰਨ ਇਸ ਨੂੰ ਲੋਕਾਂ ਨੇ ਸੇਫਟੀ ਪਿੰਨ ਦਾ ਨਾਂ ਦੇ ਦਿੱਤਾ।